ਧਾਰੀਵਾਲ ਦੇ ਡੜਵਾ ਰੋਡ ਤੇ ਸੜਕ ਕਿਨਾਰੇ ਲੱਗੇ ਟਰਾਂਸਫਾਰਮ ਨਾਲ ਖਹਿ ਕੇ ਲੰਘੀ ਪਰਾਲੀ ਦੀ ਭਰੀ ਟਰਾਲੀ ਨੂੰ ਅੱਗ ਲੱਗ ਗਈ। ਵੇਖਦੇ ਹੀ ਵੇਖਦੇ ਸੜਕ ਵਿੱਚ ਅੱਗ ਦੇ ਭਾਂਬੜ ਮਚਣੇ ਸ਼ੁਰੂ ਹੋ ਗਏ। ਰੋਡ ਦੇ ਦੁਕਾਨਦਾਰਾਂ ਨੇ ਤੁਰੰਤ ਫਾਇਰ ਬ੍ਰਿਗੇਡ ਨੂੰ ਫੋਨ ਕਰਕੇ ਬੁਲਾਇਆ ਅਤੇ ਗੱਡੀਆਂ ਮੁਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾ ਸਕੀਆਂ। ਦੂਜੇ ਪਾਸੇ ਟਰੈਕਟਰ ਟਰਾਲੀ ਚਾਲਕ ਨੇ ਜਦੋਂ ਦੇਖਿਆ ਕਿ ਅੱਗ ਭਖਣ ਲੱਗੀ ਹੈ ਤਾਂ ਉਹ ਟਰੈਕਟਰ ਟਰਾਲੀ ਨਾਲੋਂ ਵੱਖ ਕਰਕੇ ਭਜਾ ਕੇ ਲੈ ਗਿਆ। ਦੁਕਾਨਦਾਰਾਂ ਅਨੁਸਾਰ ਡੜਵਾ ਰੋਡ ਤੇ ਲੱਗੇ ਟਰਾਂਸਫਾਰਮ ਲਗਾਤਾਰ ਹਾਦਸਿਆਂ ਨੂੰ ਸੱਦਾ ਦੇ ਰਹੇ ਹਨ, ਕਿਉਂਕਿ ਇਹਨਾਂ ਟਰਾਂਸਫਾਰਮਾਂ ਦੀ ਦਿਸ਼ਾ ਸੜਕ ਵੱਲ ਹੈ, ਜਿਸ ਕਾਰਨ ਸੜਕ ਦੀ ਚੌੜਾਈ ਘੱਟ ਜਾਂਦੀ ਹੈ। ਜਦਕਿ ਉਹ ਕਈ ਵਾਰ ਪਾਵਰਕਾਮ ਦੇ ਅਧਿਕਾਰੀਆਂ ਨੂੰ ਸ਼ਿਕਾਇਤ ਕਰ ਚੁੱਕੇ ਹਨ ਕਿ ਇਸ ਰੋਡ ਤੇ ਕਾਫੀ ਭਾਰੀ ਟ੍ਰੈਫਿਕ ਰਹਿੰਦੀ ਹੈ ਅਤੇ ਇਹਨਾਂ ਟਰਾਂਸਫਾਰਮਾਂ ਨੂੰ ਗੱਡੀਆਂ ਅਕਸਰ ਛੂਹ ਕੇ ਲੰਘਦੀਆਂ ਹਨ, ਜਿਸ ਕਾਰਨ ਇਹਨਾਂ ਦਾ ਕੋਈ ਹੱਲ ਕਰਨਾ ਚਾਹੀਦਾ ਹੈ।
ਜੀ, ਮੇਰਾ ਨਾਮ ਸੰਨੀ ਹੈ ਜੀ, ਡੜਵਾ ਰੋਡ ਤੇ ਦੁਕਾਨ ਆ ਮੇਰੀ, ਸੰਧੂ ਫਰਨੀਚਰ ਹਾਊਸ। ਮੇਰੇ ਦੁਕਾਨ ਦੇ ਸਾਹਮਣੇ ਇੱਕ ਟਰਾਂਸਫਾਰਮ ਲੱਗਿਆ ਜੀ। ਟਰਾਂਸਫਾਰਮ ਦੇ ਲਾਗੇ ਕੋਈ ਵੀ ਟਰਾਲੀ ਲੰਘਦੀ ਆ, ਉਹ ਜ਼ਿਆਦਾਤਰ ਖਹਿ ਕੇ ਲੰਘਦੀ ਆ ਵਾ, ਤੇ ਅਸੀਂ ਪੂਰਾ ਦਿਨ ਇਹੀ ਕੰਮ 'ਚ ਰਹਿੰਦੇ ਆ ਕਿ ਟਰਾਲੀਆਂ ਕਿੱਦਾਂ ਲੰਘਾਈਏ। ਠੀਕ ਆ ਜੀ, ਪਰਾਲੀ ਦੀ ਭਰੀ ਟਰਾਲੀ ਨਿਕਲੀ ਆ ਜੀ ਤੇ ਇਹ ਟਰਾਂਸਫਾਰਮ ਦੇ ਲਾਗੇ ਖੜੀ ਸੀ। ਜਦੋਂ ਉਹਨੇ ਓਵਰਟੇਕ ਕਰਨਾ ਸੀ ਤੇ ਬਿਲਕੁਲ ਨਾਲ ਜੋੜ ਦਿੱਤੀ ਸੀ। ਜਦੋਂ ਉਹਨਾਂ ਨੂੰ ਅਸੀਂ ਇਨਫੋਰਮੇਸ਼ਨ ਦਿੱਤੀ ਕਿ ਭਾਜੀ, ਇਹਨੂੰ ਥੋੜਾ ਜਿਹਾ ਪਰੇ ਕਰ ਲਓ, ਅੱਗ ਲੱਗਣ ਦਾ ਡਰ ਆ। ਜਦੋਂ ਉਹਨਾਂ ਨੇ ਪਰੇ ਕੀਤੀ ਤੇ ਉਹ ਨਾਲੇ ਉਹ ਤੋਂ ਸਪਾਰਕ ਹੋਈ ਆ, ਸਪਾਰਕ ਹੋ ਕੇ ਅੱਗ ਲੱਗੀ ਹੈ ਜੀ। ਤੇ ਉਹ ਅੱਗ ਲੱਗਣ ਦੇ ਬਾਅਦ ਉਹਨੇ ਬੈਕ ਕਰਕੇ ਤੇ ਟਰਾਲੀ ਲਾਈ ਆ ਤੇ ਟਰੈਕਟਰ ਜਿਹੜਾ ਵਾ ਉਹ ਭਜਾ ਕੇ ਲੈ ਗਿਆ ਜੀ। ਹਾਂਜੀ, ਇਹ ਜੀ ਆਪਣੇ ਡੜਵਾ ਤੋਂ ਆਂਦੀ ਪਈ ਸੀ ਜੀ ਸ਼ਹਿਰ ਨੂੰ।
ਤੇ ਕਿੰਨੀ ਕੁ ਅੱਗ ਲੱਗੀ?
ਹਾਂਜੀ?
ਅੱਗ ਕਿਸ ਤਰ੍ਹਾਂ, ਕਿਸ ਤਰ੍ਹਾਂ?
ਬਹੁਤ ਜ਼ਿਆਦਾ ਅੱਗ ਸੀ ਜੀ। ਦੋ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਈਆਂ ਵਾ ਜਿਨ੍ਹਾਂ ਨੇ ਅੱਗ ਬੁਝਾਈ ਹੈ ਜੀ।
ਨਾਮ ਦੇ ਕੰਮ ਮੁੱਕਿਆ।
ਕੋਈ ਜਾਨੀ ਮਾਨੀ ਕਿਸੇ ਦਾ ਕੋਈ ਨੁਕਸਾਨ ਨਹੀਂ ਹੋਇਆ, ਉੱਦਾਂ ਕੋਈ ਵੀ ਕਿਸੇ ਤਰ੍ਹਾਂ ਦਾ ਕਿਸੇ ਨੂੰ ਕੋਈ ਨੁਕਸਾਨ ਨਹੀਂ ਆ, ਲੇਕਿਨ ਹੋ ਸਕਦਾ ਸੀ, ਕਾਫੀ ਜ਼ਿਆਦਾ ਨੁਕਸਾਨ ਹੋ ਸਕਦਾ ਸੀ ਜੇ ਹਵਾ ਚੱਲਦੀ ਹੁੰਦੀ ਜਾਂ ਕੋਈ ਹਨੇਰੀ ਆਈ ਹੁੰਦੀ, ਕਾਫੀ ਹੋ ਸਕਦਾ ਹੈ।
ਪ੍ਰਧਾਨ ਜੀ, ਦੱਸ ਦਿਓ, ਜਿਹੜੀ ਅੱਗ ਲੱਗੀ ਕਿਸ ਤਰ੍ਹਾਂ ਲੱਗੀ?
ਦੇਖੋ ਜੀ, ਇਹ ਡੜਵਾ ਰੋਡ ਧਾਰੀਵਾਲ ਸ਼ਹਿਰ ਦੇ ਵਿੱਚ ਅੱਜ ਬਹੁਤ ਹੀ ਵੱਡੀ ਜਿਹੜੀ ਆ ਘਟਨਾ ਹੋਣੀ ਜਾ ਰਹੀ ਸੀ, ਪਰ ਚਲੋ ਪ੍ਰਮਾਤਮਾ ਦਾ ਸ਼ੁਕਰ ਹੈ, ਵਾਹਿਗੁਰੂ ਦਾ ਸ਼ੁਕਰ ਹੈ ਵੀ ਸਾਰਾ ਬਚਾਅ ਹੋ ਗਿਆ। ਇਹ ਪਰਾਲੀ ਨਾਲ ਭਰੀ ਹੋਈ ਟਰਾਲੀ ਸੀ, ਜੋ ਕਿ ਇੱਥੇ ਖਲੋਤੀ 2 ਮਿੰਟ ਤੇ ਜਿਹੜਾ ਟਰਾਂਸਫਾਰਮਰ ਤੋਂ ਸਪਾਰਕ ਨਿਕਲਿਆ ਤੇ ਉਹਦੇ ਵਿੱਚ ਲੱਗਾ ਤੇ ਨਾਲ ਹੀ ਪਰਾਲੀ ਨੂੰ ਅੱਗ ਲੱਗ ਗਈ, ਸਾਰੀਆਂ ਤਾਰਾਂ ਸੜ ਗਈਆਂ। ਪਬਲਿਕ ਨੇ, ਸ਼ਹਿਰ ਵਾਸੀਆਂ ਨੇ ਸਾਥ ਦਿੱਤਾ ਤੇ ਉਸੇ ਵਕਤ ਫੋਨ ਕੀਤਾ ਤੇ ਫਾਇਰ ਬ੍ਰਿਗੇਡ ਆਈ, ਬਿਜਲੀ ਬੋਰਡ ਨੂੰ ਦੱਸਿਆ ਤੇ ਬਿਜਲੀ ਬੋਰਡ ਨੇ ਲਾਈਟਾਂ ਬੰਦ ਕਰਤੀਆਂ।
ਜਿਹਦੇ ਨਾਲ ਜਿਹੜੀ ਬਹੁਤ ਨੁਕਸਾਨ ਹੋਣਾ ਸੀ ਸ਼ਹਿਰ ਦਾ, ਕਿਉਂਕਿ ਤੁਸੀਂ ਦੇਖ ਸਕਦੇ ਵੀ ਲਾਗੇ ਲਾਗੇ ਦੁਕਾਨਾਂ ਵਾ ਤੇ ਬੜਾ ਥੋੜ੍ਹਾ ਜਿਹਾ ਰਾਹ ਵਾ ਇੱਥੇ, ਤੇ ਉਹਦੇ ਕਰਕੇ ਨੁਕਸਾਨ ਤੋਂ ਬਚ ਸਕੇ ਆ ਲੋਕਾਂ ਦੇ ਸਹਿਯੋਗ ਦੇ ਨਾਲ। ਮੈਂ ਅੱਗੇ ਵੀ ਬੜੀ ਵਾਰੀ ਬਿਜਲੀ ਬੋਰਡ ਨੂੰ ਲਿਖ ਕੇ ਦਿੱਤਾ ਵੀ ਸਾਡੇ ਜਿਹੜਾ ਡੜਵਾਂ ਰੋਡ ਤੇ ਉੱਥੇ ਬਹੁਤ ਰਸ਼ ਰਹਿੰਦਾ, ਉੱਥੇ ਜਿਹੜੇ ਟਰਾਂਸਫਾਰਮਰ ਲੱਗੇ ਆ ਉਹ ਚੜਾਈ ਦੇ ਲੱਗੇ ਆ, ਉਹਨੂੰ ਦੂਸਰੀ ਸਾਈਡ ਚੇਂਜ ਕੀਤੀ ਜਾਏ ਤਾਂ ਕਿ ਰਾਹ ਖੁੱਲ੍ਹਾ ਹੋ ਜਾਏ। ਰਾਹ ਟਾਈਟ ਹੋਣ ਕਰਕੇ ਹੀ ਇਹ ਸਾਰਾ ਨੁਕਸਾਨ ਹੋ ਚੁੱਕਿਆ, ਕਿਉਂਕਿ ਇੱਥੇ ਅਕਸਰ ਜਾਮ ਲੱਗਾ ਰਹਿੰਦਾ ਵਾ। ਤੇ ਜਿੰਨੇ ਅਸੀਂ ਤਿੰਨ ਟਰਾਂਸਫਾਰਮਰ ਇਸ ਡੜਵਾ ਰੋਡ ਤੇ ਲੱਗੇ ਆ ਸ਼ਹਿਰ ਦੇ ਵਿੱਚੋਂ ਜਿਹੜੇ, ਉਹਨਾਂ ਨੂੰ ਜੇ ਅਸੀਂ ਸਾਈਡ ਚੇਂਜ ਕਰ ਦਈਏ ਤੇ ਬਹੁਤ ਫਾਇਦਾ ਹੋਏਗਾ। ਇੱਕ ਤੇ ਰੋਡ ਵੀ ਖੁੱਲ੍ਹੀ ਹੋ ਜਾਣਗੀਆਂ। ਤੇ ਮੇਰੇ ਤੇ ਇਹੋ ਹੀ ਆ ਰਿਕੁਐਸਟ ਵਾ ਬਿਜਲੀ ਬੋਰਡ ਡਿਪਾਰਟਮੈਂਟ ਦੇ ਅੱਗੇ ਵੀ ਤੁਹਾਨੂੰ ਮੈਂ ਅੱਗੇ ਦੋ ਤਿੰਨ ਵਾਰੀ ਲਿਖ ਕੇ ਦੇ ਦਿੱਤਾ, ਐਸਟੀਮੇਟ ਵੀ ਬਣ ਗਏ ਆ, ਐਕਸੀਅਨ ਸਾਹਿਬ ਨੂੰ ਕਹਿ ਤਾ, ਐਸਈ ਸਾਹਿਬ ਨੂੰ ਕਹਿ ਤਾ, ਪਰ ਇੱਧਰ ਧਿਆਨ ਦਿਓ। ਜਿਸ ਤਰ੍ਹਾਂ ਅੱਜ ਬਹੁਤ ਵੱਡਾ ਨੁਕਸਾਨ ਹੋਣਾ ਸੀ, ਚਲੋ ਪ੍ਰਮਾਤਮਾ ਨੇ ਬਚਾ ਲਿਆ, ਤੇ ਗਾਂਹ ਤੋਂ ਇਹ ਨੁਕਸਾਨ ਨਾ ਹੋਏ। ਤੇ ਤੁਸੀਂ
ਤੁਹਾਡੇ ਕਹਿਣ ਦਾ ਜਿਹੜੇ ਟਰਾਂਸਫਾਰਮਰ ਲੱਗੇ ਬਿਲਕੁਲ ਸੜਕ ਤੇ ਲੱਗੇ, ਉਹਦੇ ਕਰਕੇ ਹਾਦਸਾ ਹੋਇਆ।
ਬਿਲਕੁਲ ਸੜਕ ਤੇ ਲੱਗੇ ਆ, ਇਸ ਨੂੰ ਅਸੀਂ ਖੜੇ ਰੋਕ ਲੱਗੇ ਦੇ ਆ, ਖੜੇ ਰੋਕ।
ਬਾਹਰ ਲੱਗੇ, ਬਾਹਰ ਲੱਗੇ
ਤੇ ਜੇ ਦੂਸਰੀ ਬੋਰਡ ਦੂਸਰੀ ਤਰ੍ਹਾਂ ਕਰ ਦਾਂਗੇ ਤੇ ਉਹਨੂੰ ਬੜਾ ਵਧੀਆ ਹੋ ਜਾਏਗਾ ਵੀ ਰਾਹ ਖੁੱਲ੍ਹਾ ਹੋ ਜਾਏਗਾ।
ਨੁਕਸਾਨ ਕਿੰਨਾ ਕੁ ਹੋਗਾ?
ਹਾਂ, ਇਹ ਦਿਨ ਦੇ ਟਾਈਮ ਲੱਗੀ, ਜੇ ਰਾਤ ਹੁੰਦਾ ਤੇ ਕਿੰਨਾ ਨੁਕਸਾਨ ਹੋਣਾ ਸੀ, ਕਿੰਨੇ ਦੁਕਾਨਦਾਰਾਂ ਲਾਗੇ ਬੜੇ ਬੜੇ ਉਹਨਾਂ ਨੇ ਮਾਲ ਰੱਖੇ ਦੇ ਆ। ਤੇ ਚਲੋ ਪ੍ਰਮਾਤਮਾ ਦਾ ਸ਼ੁਕਰ ਆ ਵੀ ਉਹਨਾਂ ਨੇ ਨਾ ਲੋਕਾਂ ਨੇ ਸਹਿਯੋਗ ਦਿੱਤਾ ਤੇ ਬਚਾਅ ਹੋ ਗਿਆ, ਫਾਇਰ ਬ੍ਰਿਗੇਡ ਆ ਗਈ ਸੀ ਟਾਈਮ ਸਿਰ।
ਮੈਂ ਹੁਣੇ ਹੁਣੇ ਮੈਨੂੰ ਪਤਾ ਲੱਗਾ ਸੀਗਾ ਕਿ ਮੇਰੇ ਡੜਵਾ ਰੋਡ ਧਾਰੀਵਾਲ ਦੇ ਵਿੱਚ ਜਿਹੜੀ ਇਹ ਦੁਰਘਟਨਾ ਬੜੀ ਤਗੜੀ ਹੋ ਜਾਣੀ ਸੀ ਤੇ ਪ੍ਰਮਾਤਮਾ ਨੇ ਹੱਥ ਦੇ ਕੇ ਬਚਾਇਆ ਮੇਰੇ ਦੁਕਾਨਦਾਰ ਵੀਰਾਂ ਨੂੰ ਕਿ ਇਹਦੇ ਉੱਤੇ ਜਿਹੜਾ ਆ ਟਾਈਮ ਨਾਲ ਕਾਬੂ ਪਾ ਲਿਆ ਗਿਆ ਆ, ਨਹੀਂ ਤੇ ਇਹਨੇ ਅੱਗ ਨੇ ਜਿਹੜਾ ਸੀ ਬੜਾ ਨੁਕਸਾਨ ਕਰਨਾ ਸੀ। ਤੇ ਇੱਕ ਹੋਰ ਬੜੀ ਜਿਹੜੀ ਇਹ ਬਚਾਅ ਦੀ ਗੱਲ ਰਹਿ ਗਈ ਕਿ ਦਿਨ ਸੀਗਾ, ਜੇ ਰਾਤ ਹੁੰਦੀ ਤੇ ਇੱਥੇ ਲਾਗੇ ਲਾਗੇ ਫਰਨੀਚਰ ਦੀਆਂ ਦੁਕਾਨਾਂ ਜਿੱਥੇ ਆਪਾਂ ਖੜੇ ਆ ਤੇ ਬੜਾ ਵੱਡਾ ਜਾਣੀ ਨੁਕਸਾਨ ਹੋਣਾ ਸੀਗਾ। ਚਲੋ ਪ੍ਰਮਾਤਮਾ ਨੇ ਬਚਾਅ ਕੀਤਾ, ਜਿਹੜਾ ਜਾਨੀ ਮਾਲੀ ਨੁਕਸਾਨ ਤੋਂ ਹੀ ਬਚ ਗਏ ਆ। ਤੇ ਪ੍ਰਸ਼ਾਸਨ ਨੂੰ ਮੈਂ ਮੰਗ ਕਰਦਾ ਵਾਂ ਤੇ ਵੀ ਜਿਹੜੇ ਇਹ ਖੰਭੇ ਆ, ਪ੍ਰਧਾਨ ਜੀ ਨੇ ਦੱਸਿਆ ਜਿੱਦਾਂ ਕਿ ਆਪਣੇ ਬੜੀ ਦੇਰ ਤੋਂ ਕਹਿ ਰਹੇ ਆ, ਪ੍ਰਯਾਸ ਕਰ ਰਹੇ ਆ ਕਿ ਇਹਨਾਂ ਨੂੰ ਜਿਹੜਾ ਇੱਕ ਸਾਈਡ ਕੀਤਾ ਜਾਵੇ। ਤੇ ਮੈਂ ਵੀ ਜਿਹੜਾ ਆ ਸਵੇਰੇ ਹੀ ਨਾਲ ਜਾ ਕੇ, ਨਾਲੇ ਤੇ ਸੋਮਵਾਰ ਹੈ ਸਵੇਰੇ, ਅੱਜ ਛੁੱਟੀ ਦਾ ਦਿਨ, ਆਪਾਂ ਸੰਪਰਕ ਤੇ ਕੀਤਾ ਆ ਤੇ ਧਿਆਨ ਚ ਤੇ ਲਿਆਂਦੀ ਆ ਗੱਲ ਬਿਜਲੀ ਬੋਰਡ ਦੇ, ਤੇ ਜਿਹੜਾ ਆ ਜਲਦੀ ਤੋਂ ਜਲਦੀ ਜਿਹੜੇ ਟਰਾਂਸਫਾਰਮ ਨੇ ਤਿੰਨ ਵਿੱਚ ਰੋਡ ਦੇ ਲੱਗੇ ਆ, ਇਹਨਾਂ ਨੂੰ ਪਰੇ ਕਰਾ ਦਿੱਤਾ ਜਾਊਗਾ।